ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਤੁਹਾਨੂੰ ਦਿਆਂਗੇ ਜੀ, ਆਉਂਦੇ ਪੰਜ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਦਸ ਮਾਰਚ ਤੱਕ ਮੌਸਮ ਪੰਜਾਬ ਦਾ ਫਲਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਜੀ, ਲਗਭਗ ਪੌਣੇ ਅੱਠ ਦਾ ਟਾਈਮ ਹੋਣ ਜਾ ਰਿਹਾ, ਲਗਭਗ ਸਵਾ ਅੱਠ ਦਾ ਟਾਈਮ ਹੋਣ ਜਾ ਰਿਹਾ ਅਤੇ ਪੰਜ ਮਾਰਚ ਦੀ ਅੱਜ ਸਵੇਰ ਹੈ। ਤਿੱਖੀ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਚੜ੍ਹੀ ਹੋਈ ਹੈ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਅਪਡੇਟ ਦਿੱਤੀ ਸੀ ਕਿ ਮੌਸਮ ਆਉਂਦੇ ਚੌਵੀ ਅਠਤਾਲੀ ਘੰਟਿਆਂ ਤੱਕ ਇਸੇ ਤਰ੍ਹਾਂ ਬਣੇ ਰਹਿਣ ਦਾ ਅਨੁਮਾਨ ਹੈ। ਧੁੱਪਾਂ ਲੱਗਣਗੀਆਂ ਜੀ, ਟੈਂਪਰੇਚਰ ਦਿਨਾਂ ਦੇ ਵਿੱਚ ਥੋੜ੍ਹਾ ਵਾਧਾ ਦਰਜ ਹੋ ਸਕਦਾ ਇੱਕ ਦੋ ਡਿਗਰੀ ਦਾ, ਜਿੱਥੇ ਟੈਂਪਰੇਚਰ ਚੌਵੀ ਤੋਂ ਅਠਾਈ ਦੇ ਵਿਚਕਾਰ ਚੱਲਦੇ ਪਏ ਨੇ, ਮੈਕਸੀਮਮ ਟੈਂਪਰੇਚਰ ਦੀ ਗੱਲ ਕਰ ਰਹੇ ਹਾਂ। ਅੱਜ ਉੱਤਰ ਪੱਛਮ ਦੀਆਂ ਹਵਾਵਾਂ ਕੱਲ੍ਹ ਜਿਹੜੀ ਰਫ਼ਤਾਰ 'ਤੇ ਚੱਲ ਰਹੀਆਂ ਸੀ ਉਸ ਤੋਂ ਵੀ ਤੇਜ਼ ਰਫ਼ਤਾਰ ਨਾਲ ਚੱਲਣ ਦਾ ਅਨੁਮਾਨ ਹੈ ਅਤੇ ਠੰਡੀਆਂ ਸੀਤ ਹਵਾਵਾਂ ਚੱਲ ਰਹੀਆਂ ਨੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਅਤੇ ਇਹਦੇ ਸਦਕਾ ਠੰਡ ਦੇ ਵਿੱਚ ਵਾਧਾ ਜਿਹੜਾ ਆ ਦਰਜ ਹੋਇਆ ਹੋਇਆ ਹੈ। ਰਾਤਾਂ ਦੇ ਟੈਂਪਰੇਚਰ ਉਸੇ ਤਰ੍ਹਾਂ ਬਰਕਰਾਰ ਨੇ, ਆਥਣ ਸਵੇਰੇ ਜਿਹੜੀ ਹੈ ਠੰਡਕ ਬਰਕਰਾਰ ਹੈ। ਇਸ ਲਈ ਠੰਡ ਤੋਂ ਬਚ ਕੇ ਰਹਿਣਾ ਜੀ। ਚੇਤਾਵਨੀ ਆਪਾਂ ਹਵਾਵਾਂ ਦੇ ਕਰਕੇ ਜਿਹੜੀਆਂ ਕਹਿ ਸਕਦੇ ਹਾਂ ਕਿ ਅਲਰਟ ਜਿਹੜੇ ਆ ਇਹ ਹਵਾਵਾਂ ਦੇ ਕਰਕੇ ਆ, ਠੰਡੀਆਂ ਹਵਾਵਾਂ ਜਿਹੜੀਆਂ ਨੇ ਉਹ ਕਾਫੀ ਨੂੰ ਬਿਮਾਰ ਕਰਨਗੀਆਂ। ਇਸ ਲਈ ਆਪਣਾ ਬਚਾਅ ਜਿਹੜਾ ਆ ਠੰਡੀਆਂ ਹਵਾਵਾਂ ਤੋਂ ਜ਼ਰੂਰ ਰੱਖੋ, ਮੋਟੇ ਕੱਪੜੇ ਪਾ ਕੇ ਰੱਖੋ ਜੀ। ਅਤੇ ਆਉਂਦੇ ਜੇਕਰ ਦਿਨਾਂ ਦੀ ਗੱਲ ਕਰੀਏ, ਦਸ ਤਰੀਕ ਤੱਕ ਇੱਕ ਹਲਕਾ ਜਿਹਾ ਸਿਸਟਮ ਆ ਰਿਹਾ ਦਸ ਅਤੇ ਗਿਆਰਾਂ ਤਰੀਕ ਨੂੰ, ਉਹ ਹਲਕੇ ਜਿਹੇ ਛਰਾਟੇ ਕਿਤੇ ਕਿਤੇ ਲਵਾਏਗਾ ਮਾਝਾ ਦੁਆਬਾ ਖੇਤਰ ਦੇ ਵਿੱਚ। ਸੋ ਆਉਂਦੇ ਦਿਨਾਂ ਦੇ ਦਰਮਿਆਨ ਉਹਦੇ ਵੀ ਅੰਕੜੇ ਤੁਹਾਡੇ ਨਾਲ ਸਾਂਝੇ ਕਰ ਦਾਂਗੇ। ਫਿਲਹਾਲ ਅਗਲੇ ਚਾਰ ਦਿਨਾਂ ਤੱਕ ਯਾਨੀ ਕਿ ਅੱਠ ਤਰੀਕ ਤੱਕ ਜਾਂ ਕਹਿ ਲਈਏ ਸੱਤ ਦੀ ਦੁਪਹਿਰ ਤੱਕ ਤਾਂ ਹਵਾਵਾਂ ਚੱਲਣ ਦਾ ਅਨੁਮਾਨ ਹੈ। ਸੱਤ ਦੀ ਦੁਪਹਿਰ ਤੋਂ ਬਾਅਦ ਹਵਾਵਾਂ ਦੀ ਗਤੀ ਦੇ ਵਿੱਚ ਥੋੜ੍ਹੀ ਰੁਕਾਵਟ ਆਏਗੀ ਅਤੇ ਉਸ ਤੋਂ ਬਾਅਦ ਅੱਠ ਨੌ ਜਿਹੜੇ ਦਿਨ ਹੋਣਗੇ ਇਹ ਉੱਤਰੇ ਜਿਹੜੇ ਪੱਧਰ 'ਤੇ ਬੱਦਲਵਾਈ ਗੁਜ਼ਰਨ ਦਾ ਅਨੁਮਾਨ ਹੈ। ਇਸ ਲਈ ਹਵਾਵਾਂ ਦੇ ਪੱਖ ਤੋਂ ਫਿਰ ਰਾਹਤ ਰਹੇਗੀ, ਠੰਡਕ ਜਿਹੜੀ ਆ ਥੋੜ੍ਹੀ ਜਿਹੀ ਹੇਠਾਂ ਆਏਗੀ ਅਤੇ ਰਾ ਜਿਹੜੇ ਦਿਨਾਂ ਦੇ ਟੈਂਪਰੇਚਰ ਦੇ ਵਿੱਚ ਵਾਧਾ ਜਿਹੜਾ ਆ ਦਰਜ ਹੋਏਗਾ। ਦਸ ਗਿਆਰਾਂ ਟਾਈਮ ਜਿਹੜਾ ਲੱਗਣਾ ਸਿਸਟਮ, ਉਹਦੀ ਅਪਡੇਟ ਤੁਹਾਨੂੰ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਦੇ ਦਿੱਤੀ ਜਾਵੇਗੀ। ਇਜਾਜ਼ਤ ਦਿਓ ਜੀ, ਧੰਨਵਾਦ।